ਤੋ ਬਹੁਤ ਬਹੁਤ ਮੈਂ ਪਟਿਆਲਾ ਵਾਸੀਆਂ ਨੂੰ ਵਧਾਈ ਦਿੰਦਾ। ਤੁਸੀਂ ਨਾਮ ਤੋਂ ਹੈਰਾਨ ਹੋਵੋਗੇ ਵੀ ਰਣਵਾਸ ਕੀ ਹੁੰਦਾ। ਰਾਣੀਆਂ ਦਾ ਵਾਸ ਸੀ ਇਹ। ਇੱਥੇ ਮਹਾਰਾਜਾ ਪਟਿਆਲੇ ਦੀਆਂ ਜਿਹੜੀਆਂ ਰਾਣੀਆਂ ਸੀ, ਉਹ ਰਹਿੰਦੀਆਂ ਹੁੰਦੀਆਂ ਸੀ। ਸੋ ਇਹਦਾ ਨਾਮ ਰਣਵਾਸ ਤਾਂ ਰੱਖਿਆ ਹੋਇਆ। ਸੋ ਪਰ ਹੁਣ ਤਾਂ ਲੋਕਤੰਤਰ ਹੈ, ਹੁਣ ਤਾਂ ਰਾਣੀਆਂ ਤੇ ਰਾਜੇ ਲੋਕਾਂ ਦੇ ਉਂਗਲ ਬਟਨ ਦੱਬੇ ਨਾਲ ਨਿਕਲਦੇ ਨੇ ਨਾ। ਹੁਣ ਬਦਲ ਗਿਆ ਜੀ ਸਿਸਟਮ ਉਹ। ਪਰ ਰਾਜਸਥਾਨ 'ਚ ਤੁਸੀਂ ਅਕਸਰ ਦੇਖੋਗੇ ਕਿ ਬਹੁਤ ਸਾਰੇ ਉਹਨਾਂ ਨੇ ਜਿਵੇਂ ਜੂਨਾਗੜ੍ਹ ਜਾਂ ਉਮੇਦ ਭਵਨ ਜਾਂ ਜੈਸਲਮੇਰ ਦੇ ਵਿੱਚ ਬਹੁਤ ਸਾਰੇ ਜਿਹੜੇ ਕਿਲੇ ਨੇ, ਲਾਲਗੜ੍ਹ, ਜਿਹੜੇ ਉਹਨਾਂ ਦੇ ਮਹਾਰਾਜਿਆਂ ਦੇ ਕਿਲੇ ਨੇ, ਉਹਨਾਂ ਨੂੰ 5 ਸਟਾਰ ਹੋਟਲਾਂ 'ਚ ਬਦਲਿਆ ਹੋਇਆ। ਬੜੀ ਸ਼ਾਨਦਾਰ ਚੀਜ਼ ਹੈ। ਤੇ ਸਾਡੇ ਕੋਲੇ ਬਹੁਤ ਸਾਰੇ ਪਏ। ਤੇ destination wedding plus boutique plus ਪਟਿਆਲੇ ਦਾ ਸਾਰਾ ਕਲਚਰ, ਮਾਲਵੇ ਦਾ ਖਾਸ ਤੌਰ ਤੇ ਫੁਲਕਾਰੀਆਂ ਹੱਥੀਂ ਕੱਢੀਆਂ ਹੋਈਆਂ ਸਾਡਿਆਂ ਪਿੰਡਾਂ ਦੀਆਂ ਮਾਵਾਂ ਭੈਣਾਂ, ਉਹ ਇੱਥੇ ਤੁਹਾਨੂੰ ਮਿਲਣਗੀਆਂ। ਤੇ ਕਿਉਂਕਿ ਪਟਿਆਲਾ ਥੋੜਾ ਸਾਈਡ ਤੇ ਰਹਿ ਜਾਂਦਾ, ਇਸ ਕਰਕੇ ਟੂਰਿਜ਼ਮ ਨੂੰ ਕੋਈ ਜ਼ਿਆਦਾ ਇੰਨਾ ਹੁਲਾਰਾ ਨਹੀਂ ਪਹਿਲਾਂ ਮਿਲਿਆ ਸੀ। ਹੁਣ ਇਹਦੇ ਕਰਕੇ ਜਿਹੜਾ ਉਹ ਬਹੁਤ ਇਕਨੋਮੀ ਨੂੰ ਵੀ, ਸ਼ਹਿਰ ਦੀ ਇਕਨੋਮੀ ਨੂੰ ਵੀ ਬਹੁਤ ਫਰਕ ਪਊਗਾ। ਸੋ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜੀਐਮ ਸਾਹਿਬ ਨੂੰ ਵੀ ਔਰ ਉਹਨਾਂ ਦੇ ਵਾਈਸ ਪ੍ਰੈਜ਼ੀਡੈਂਟ ਜਿਹੜੇ ਨੇ ਉਹਨਾਂ ਨੇ ਵੀ ਕਿ ਤੁਸੀਂ ਇੰਨਾ ਸੋਹਣਾ ਮੇਨਟੇਨ ਕੀਤਾ, ਔਰ ਉਮੀਦ ਕਰਦੇ ਹਾਂ ਕਿ ਜਿਹੜਾ ਲੌਂਗ ਐਸੋਸੀਏਸ਼ਨ ਰਹੂਗੀ ਔਰ ਪੰਜਾਬ ਸਰਕਾਰ ਨਾਲ ਪ੍ਰੋਫਿਟ ਸ਼ੇਅਰਿੰਗ ਹੈ ਔਰ ਪੰਜਾਬ ਦੇ ਲੋਕਾਂ ਦਾ ਪੈਸਾ ਪੰਜਾਬ ਦੇ ਲੋਕਾਂ ਤੇ ਲਾਇਆ ਜਾਊਗਾ। ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਇੱਥੇ ਪਟਿਆਲਾ ਸ਼ਹਿਰ ਦੇ ਸਨਮਾਨਿਤ ਸ਼ਖਸੀਅਤਾਂ ਪਹੁੰਚੀਆਂ ਨੇ, ਸਾਰਿਆਂ ਦਾ ਮੈਂ ਧੰਨਵਾਦ ਵੀ ਕਰਦਾ, welcome ਵੀ ਕਰਦਾ ਔਰ ਮੁਬਾਰਕਬਾਦ ਵੀ ਦਿੰਦਾ ਕਿ ਪਟਿਆਲੇ ਨੂੰ ਇੱਕ ਬਹੁਤ ਫਸਟ, ਪੰਜਾਬ ਦਾ ਫਸਟ ਹੈਰੀਟੇਜ ਹੋਟਲ ਮਿਲਿਆ। ਤੇ ਉਮੀਦ ਹੈ ਕਿ ਇੱਥੇ ਵਿਦੇਸ਼ਾਂ ਤੋਂ ਵੀ ਤੇ ਪੂਰੇ ਦੇਸ਼ ਤੋਂ ਇੱਥੇ ਲੋਕ ਆਉਣਗੇ, ਸ਼ਾਪਿੰਗ ਕਰਨਗੇ, ਰਹਿਣਗੇ ਔਰ ਸਾਡੇ ਟੂਰਿਜ਼ਮ ਨੂੰ ਬਹੁਤ ਇਹਦੇ ਨਾਲ ਹੁਲਾਰਾ ਮਿਲੂ।